ਲਓ ਜੀ, ਅੱਜ ਚੜ੍ਹ ਗਿਆ ਸਾਉਣ ਤੇ ਰਾਤ ਦਾ ਲੱਗਾ ਰੱਬ ਮੀਂਹ ਪਾਉਣ। ਸਾਵਣ ਮਹੀਨੇ ਦੀਆਂ ਸਾਰੇ YouTube family ਨੂੰ ਲੱਖ ਲੱਖ ਵਧਾਈਆਂ ਬਈ। ਤੇ ਕਹਿੰਦੇ ਹੁੰਦੇ ਜੇ ਮਹੀਨੇ ਦੀ ਸ਼ੁਰੂਆਤ ਜਿਵੇਂ ਹੋਵੇ ਹਨਾ, ਜਿਵੇਂ ਦਿਨ ਦੀ ਸ਼ੁਰੂਆਤ ਹੋਵੇ, ਉਵੇਂ ਸਾਰਾ ਦਿਨ ਜਾਂ ਮਹੀਨਾ ਜਾਂ ਸਾਲ ਗੁਜ਼ਰਦਾ। ਤੇ ਸਾਉਣ ਦੀ ਝੜੀ ਲੱਗ ਗਈ ਆ ਜੀ, ਵੇਖੋ ਕਿੰਨਾ ਮੀਂਹ ਪੈਂਦਾ। ਤੇ ਇੱਧਰ ਆਪਾਂ ਹੁਣ ਧਾਰਾਂ ਚੋਈਆਂ, ਕਿਉਂਕਿ ਸੁਬਾਹ 5 ਵਜੇ ਜਦੋਂ ਮੈਂ ਪੱਠੇ ਪਾ ਕੇ ਹਟੀ, ਮੀਂਹ ਫੇਰ ਆ ਗਿਆ ਸੀ ਜੀ। ਤੇ ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਨੇ ਆ ਲੱਛਣ ਇਹਦਾ। ਧਲਿਆਰਾ ਟੁੱਟ ਗਿਆ ਤੇ ਹੁਣ ਇਹ ਸੰਗਲ ਨਾਲ ਕਰਦੀ ਖਰਾਬੀਆਂ, ਸਾਰਾ ਦਾਣਾ ਡੋਲਤਾ ਇਹਨੇ। ਤੇ ਆਪਾਂ ਪਸ਼ੂ ਕੱਢਤੇ ਸੀ ਬਾਹਰ, ਨਵ੍ਹਾਤੇ ਸੀ ਤੇ ਮਗਰੋਂ ਮੀਂਹ ਆ ਗਿਆ ਸੀ ਫੇਰ ਜੀ। ਤੇ ਫੇਰ ਹੁਣ ਮੀਂਹ ਹਟੇ ਆ, ਹਟੇ ਤੋਂ ਬਾਅਦ ਹੁਣ ਧਾਰਾਂ ਚੋ ਕੇ ਹਟੀ ਆਂ ਜੀ ਮੈਂ। ਹੁਣ ਧਾਰਾਂ ਚੋਈਆਂ ਹਜੇ। ਤੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਵਾ। ਕੱਲ੍ਹ ਸ਼ਾਮੀ ਉਹ ਗੋਹਾ ਚੱਕਣ ਨਹੀਂ ਆਈ। ਤੇ ਤੁਹਾਨੂੰ ਦਿਖਾ ਦਈਏ ਹਾਲਾਤ ਇੱਧਰ ਗੋਹੇ ਦੇ ਵੀ। ਨਾ ਮੈਂ ਇਕੱਠਾ ਕੀਤਾ ਹਜੇ, ਬੁਰਾ ਹਾਲ ਹੋਇਆ ਪਿਆ ਜੀ। ਧੂਣੀ ਲਾਈ ਸੀ ਤੇ ਰਾਤ ਸਾਰੀ ਰਾਤ ਲਾਈਟ ਨਹੀਂ ਆਈ, ਊਂ ਤਾਂ ਠੰਡਾ ਸੀਗਾ। ਤੇ ਇਹਨੇ ਜਿਹੜੀ ਨੇ ਦਾਣਾ ਡੋਲ੍ਹਿਆ ਨੇ, ਮੱਛਰਦਾਨੀ ਖਿੱਚ ਕੇ ਤੇ ਪਾੜਤੀ ਤੇ ਮੱਛਰ ਵੜ ਗਿਆ, ਵਿਚਾਰੀਆਂ ਨੇ ਬੁਰਾ ਹੀ ਹਾਲ ਕਰਤਾ। ਤਾਂ ਰਾਤ ਨਹੀਂ ਤਾਂ ਇੰਨਾ ਖੌਰੂ ਨਹੀਂ ਪਾਉਂਦੀਆਂ ਹੁੰਦੀਆਂ ਰਾਤ ਨੂੰ ਇਹ। ਤੇ ਹੁਣ ਆਪਾਂ ਦਿਨੇ ਲਾਹ ਕੇ ਮੱਛਰਦਾਨੀ ਉੱਥੋਂ ਸਿਉਂਵਾਂਗੇ। ਇਹਦਾ ਧਲਿਆਰਾ ਲਿਆ ਕੇ ਪਾਉਣਾ ਪੈਣਾ, ਬਿਨਾਂ ਧਲਿਆਰੇ ਤੋਂ ਖੱਜਲ ਖਰਾਬ ਬਾਹਲਾ ਕਰਦੀ ਆ। ਆਹ ਰਹਿ ਗਏ ਆਪਣੇ 2 ਦਿਨਾਂ ਦੇ ਪੱਠੇ ਜੀ, 2 ਦਿਨ ਕੱਢ ਲਾਂਗੇ, ਅੱਜ ਦਾ ਤੇ ਕੱਲ੍ਹ ਦਾ ਇਹਦੇ ਨਾਲ। ਤੇ ਤੁਸੀਂ ਦੱਸਿਓ ਤੁਹਾਡੇ ਸਾਉਣ ਦੀ ਝੜੀ ਲੱਗੀ ਜਾਂ ਨਹੀਂ ਲੱਗੀ। ਇਸ ਤਰ੍ਹਾਂ ਦਾ ਮਾਹੌਲ ਬਣਿਆ ਵੀ ਸਾਉਣ ਦੀ ਝੜੀ ਦਾ। ਤੇ ਇੱਧਰਲਾ ਤੁਹਾਨੂੰ ਮਾਹੌਲ ਦਿਖਾ ਦਈਏ, ਖਿਲਾਰੇ ਖਿੱਲਰੇ ਪਏ ਆ, ਕੱਪੜੇ ਲੀੜੇ ਆਪਣੇ ਧੋਣ ਵਾਲੇ ਆ। ਬਸ ਸਵੇਰੇ ਪੱਠੇ ਡੱਕੇ ਪਾ ਕੇ ਤੇ ਚਾਹ ਪਾਣੀ ਪੀ ਕੇ ਪਾਠ ਵਗੈਰਾ ਕਰਕੇ ਤੇ ਆਪਾਂ ਧਾਰਾਂ ਹੀ ਕੱਢਣੀਆਂ। ਤੇ ਇੱਧਰ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜੀ। ਬਹੁਤ ਸੋਹਣੀ ਹਵਾ ਵਗਦੀ ਆ, ਪੁਰਾ ਵਗਦਾ। ਸਾਰੇ ਝੋਨੇ ਵਗੈਰਾ ਤੁਰ ਪਏ ਆ, ਸਾਉਣ ਵਾਲਾ ਝੋਨਾ ਲੱਗੀ ਜਾ ਰਿਹਾ ਇੱਧਰ। ਇਹ ਕੱਲ੍ਹ ਹੀ ਲਾਇਆ ਮੈਨੂੰ ਲੱਗਦਾ, ਹਜੇ ਤੁਰਿਆ ਨਹੀਂਗਾ। ਤੇ ਇੱਧਰ ਆਪਣਾ ਤੂਤ ਲਹਿਲਾ ਰਿਹਾ ਪਰਾਂ ਜਾ ਉਹ ਲਾਈ ਆ ਟਾਹਲੀ। ਠੀਕ ਆ ਜੀ, ਇਸ ਤਰ੍ਹਾਂ ਦਾ ਮਾਹੌਲ ਬਣਿਆ, ਬਹੁਤ ਸੋਹਣੀ ਹਵਾ ਵਗਦੀ ਆ, ਠੰਡਾ ਠੰਡਾ ਮੌਸਮ ਕਰਤਾ ਰੱਬ ਨੇ। ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ ਜਦੋਂ ਝੋਨਾ ਲਾਉਂਦੇ ਸੀ ਜੂਨ 'ਚ, ਬੁਰਾ ਹੀ ਹਾਲ ਸੀ, ਸਾਰੇ ਇਹੀ ਹਾਲ ਸੀ, ਬਹੁਤ ਘੱਟ ਮੀਂਹ ਪਏ ਸੀ ਜੀ। ਤੇ ਚਲੋ ਜੀ, ਆਪਾਂ ਉਹਦਾ ਦਾਣਾ ਚੱਕ ਦਈਏ। ਤੇ ਲੀੜੇ ਕੱਪੜੇ ਇਹਨਾਂ ਨੇ ਰਾਤ ਕੱਲ੍ਹ ਕੱਦੂ ਕੀਤਾ ਸੀਗਾ, ਜਿਹੜੇ ਮੂੰਗੀ ਵਾਹੀ, ਆਪਣੀ ਮੂੰਗੀ ਨੇ ਫਲ ਬਹੁਤ ਘੱਟ ਚੱਕਿਆ ਸੀ ਤੇ ਬੀ ਮਾੜਾ ਨਿਕਲ ਗਿਆ, ਪਤਾ ਨਹੀਂ ਕੀ ਹੋਇਆ, ਵਾਹ ਤਾਂ ਬਹੁਤ ਗਈ ਸੀਗੀ। ਤੇ ਫੇਰ ਕੱਲ੍ਹ ਰੋਟਾਵੇਟਰ ਮਾਰਤਾ, ਕੱਦੂ ਕਰਤਾ ਤੇ ਉਹ 3 ਕਿੱਲੇ ਝੋਨੇ ਵਾਲੇ ਰਹਿੰਦੇ ਆ। ਕੁਛ ਤੋਂ ਕੱਲ੍ਹ ਥੋੜ੍ਹਾ ਜਿਹਾ ਟਾਈਮ ਉਹਨਾਂ ਨੇ ਲਾਇਆ, ਅੱਜ ਫੇਰ ਚਲੇ ਗਏ ਉਹ ਝੋਨਾ ਲਾਉਣ। ਇੱਕ ਦੋ ਦਿਨਾਂ 'ਚ ਲਾ ਕੇ ਜੀ ਝੋਨੇ ਵਾਲਾ ਕੰਮ ਨਿਬੜ ਜੂਗਾ ਆਪਣਾ। ਤੇ ਆਪਾਂ ਕਰਦੇ ਆਂ ਇਦੂੰ ਬਾਅਦ ਚ ਰਸੋਈ ਦੇ ਕੰਮਾਂ ਦੀ ਸ਼ੁਰੂਆਤ। ਇਸ ਤਰ੍ਹਾਂ ਦਾ ਮਾਹੌਲ ਬਣਿਆ ਜੀ, ਵਧੀਆ ਲੱਗਾ ਵੈਸੇ। ਸੁਬਾਹ ਸੁਬਾਹ ਠੰਡਾ ਠੰਡਾ ਮੌਸਮ ਹੋ ਗਿਆ, ਮੀਂਹ ਪੈ ਗਿਆ। ਮੀਂਹ ਹਰ ਇੱਕ ਥਾਂ ਹੀ ਭਾਵੇਂ 5 ਮਿੰਟ ਪਵੇ, ਸੁਬਾਹ ਸ਼ਾਮ ਦੁਪਹਿਰੇ ਕੇ ਤਿੰਨਾਂ ਟਾਈਮਾਂ 'ਚੋਂ ਇੱਕ ਟਾਈਮ ਕਿਤੇ ਨਾ ਕਿਤੇ ਮੀਂਹ ਪੈ ਜਾਂਦਾ ਹੁਣ ਪੰਜਾਂ ਸੱਤਾਂ ਦਿਨਾਂ ਦਾ। ਤੇ ਅੱਗੇ ਤਾਂ ਤਾ ਲੱਗ ਜਾਂਦਾ ਸੀ, ਅੱਜ ਦੇਖੋ ਰਾਤ ਦਾ ਤਾਂ ਮੌਸਮ ਠੰਡਾ, ਵੈਸੇ ਠੰਡਾ ਹੋਇਆ ਵਾ ਮੌਸਮ। ਚਲੋ ਜੀ। ਲਓ ਜੀ, ਆਪਾਂ ਕੰਮ ਕਾਰ ਕਰਕੇ ਹੋ ਗਏ ਵਿਹਲੇ। ਕੱਪੜੇ ਆਪਾਂ ਧੋ ਕੇ ਸੁੱਕਣੇ ਪਾਤੇ ਆ ਤੇ ਪਸ਼ੂ ਆਪਣੇ ਬਾਹਰ ਖੜ੍ਹੇ ਆ, ਹਵਾ ਚੱਲ ਰਹੀ ਹੈ, ਲਾਈਟ ਆਈ ਨਹੀਂ ਰਾਤ ਦੀ। ਤੇ ਵਾਹਿਗੁਰੂ ਦਾ ਸ਼ੁਕਰ ਹੈ ਜੀ, ਹਨਾ, ਪਾਣੀ ਹੈਗਾ, ਨਹੀਂ ਪਿੰਡਾਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਜਦੋਂ ਪਾਣੀ ਨਹੀਂ ਹੁੰਦਾ, ਹਨਾ। ਤੇ ਆਪਾਂ ਗੋਹੇ ਵਾਲੀ ਗੋਹਾ ਚੱਕ ਗਈ ਸੀਗੀ, ਹਨਾ, ਕੰਮ ਵਾਲੀ ਵਿਚਾਰੀ, ਉਹਨੇ ਵੀ ਸਕੂਲ ਜਾਣਾ ਸੀਗਾ ਤੇ ਉਹ ਮੈਨੂੰ ਕਹਿੰਦੀ ਆ ਕਿ ਬੌਕਰ ਮਾਰ ਲੈ ਕੇ ਇਕੱਠਾ ਕਰਦੀਂ, ਮੈਂ ਸ਼ਾਮ ਨੂੰ ਚੱਕ ਦੂੰਗੀ। ਤੇ ਜਦੋਂ ਮੈਂ ਬੌਕਰ ਮਾਰਨ ਲੱਗੀ ਵੀ ਉਹਨਾਂ ਦਾ ਬੁਰਾ ਹਾਲ ਕੀਤਾ ਸੀਗਾ ਤੇ ਬੌਕਰ ਤਾਂ ਵੱਜੀ ਨਹੀਂ। ਤੇ ਮੋਟੀ ਮੋਟੀ ਬੌਕਰ ਮਾਰ ਕੇ ਤੇ ਆਪਾਂ ਧੋਤਾ। ਸਰਦਾਰ ਜੀ ਮੈਨੂੰ ਲੜਦੇ ਸੀ, ਕਹਿੰਦੇ ਟੈਂਕੀ ਖਤਮ ਕਰ ਲੈਣੀ ਤੜਕੇ, ਤੂੰ ਪਸ਼ੂ ਨਵ੍ਹਾਏ ਆ ਪਹਿਲਾਂ, ਹੁਣ ਤੂੰ ਧੋਣ ਲੱਗੀ ਪਈ ਆ। ਤੇ ਚਲੋ ਜੀ, ਅੱਜ ਮੌਸਮ ਠੰਡਾ ਤੇ ਹਜੇ ਧੁੱਪ ਨਹੀਂ ਨਿਕਲੀ, ਕੇਰਾਂ ਨਿਕਲੀ ਸੀ, ਨਿਕਲ ਕੇ ਹਟ ਗਈ ਆ। ਰਾਤ ਦਾ ਮੀਂਹ ਪਈ ਜਾਂਦਾ, ਕੱਲ੍ਹ ਸ਼ਾਮ ਦਾ ਆਉਣ ਲੱਗਾ 6 ਕੁ ਵਜੇ ਦਾ, ਤੇ ਰਾਤ ਪੈ ਗਿਆ, ਹਟ ਗਿਆ, ਹਵਾ ਚੱਲੀ ਗਈ, ਤਾਂ ਹੀ ਲਾਈਟ ਨਹੀਂ ਆਈਗੀ। ਤੇ ਟੈਂਕੀ ਆਪਣੀ ਕੱਲ੍ਹ ਦੀ ਭਰੀ ਸੀ ਤੇ ਸੁਬਾਹ ਪਹਿਲਾਂ ਪਸ਼ੂ ਨਵ੍ਹਾਤੇ ਸੀਗੇ ਤੇ ਹੁਣ ਗੋਹਾ ਚੱਕੇ ਤੋਂ ਮਗਰੋਂ ਆਪਾਂ ਧੋਤਾ ਜੀ। ਇੱਥੇ ਹਵਾ ਲੱਗ ਜੂਗੀ, ਪਸ਼ੂ ਬਾਹਰ ਖੜ੍ਹੇ ਰਹਿਣਗੇ। ਕੇਰਾਂ ਸਾਫ਼ ਹੋ ਗਿਆ ਕਿਉਂਕਿ ਮੱਛਰ ਸਾਰਾ, ਮੱਛਰਦਾਨੀ ਉਹਨੇ ਮੂੰਹ ਨਾਲ ਮੱਝ ਨੇ ਪਾੜਤੀ ਤੇ ਮੱਛਰ ਵੜ ਗਿਆ। ਤੇ ਸ਼ੁਕਰ ਆ ਦਾਤੇ ਦਾ ਵੀ ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਹਨਾ। ਅਟੈਚ ਕੋਠੀ ਵਾਂਗੂ ਜਿਵੇਂ ਇੱਥੇ ਹੀ ਪੱਠੇ ਆ ਤੇ ਇੱਥੇ ਹੀ ਤੂੜੀ ਆ, ਇੱਥੇ ਹੀ ਪਾਣੀ ਆ ਤੇ ਕੋਲੇ ਪਸ਼ੂ ਆ, ਹਨਾ। ਬਹੁਤ ਸੁੱਖ ਆ, ਮੈਂ ਤਾਂ ਸ਼ੁਕਰ ਕਰਦੀ ਹੁੰਦੀ ਆ। ਪੈਸਾ ਮਾਇਨੇ ਨਹੀਂ ਰੱਖਦਾ ਜੀ, ਆਪਦਾ ਸੁੱਖ ਦੇਖੀਦਾ ਹੁੰਦਾ ਜ਼ਿੰਦਗੀ ਦੇ ਵਿੱਚ। ਜ਼ਰੂਰੀ ਨਹੀਂ ਵੀ ਪੈਸੇ ਵਾਲੇ ਲੋਕ ਹੀ ਤਕੜੇ ਹੁੰਦੇ ਆ। ਜ਼ਿੰਦਗੀ 'ਚ ਸੁੱਖ ਹੋਣਾ ਬੰਦੇ ਦੇ ਜ਼ਰੂਰੀ ਆ, ਭਾਵੇਂ ਥੋੜ੍ਹਾ ਪੈਸਾ ਕੋਲੇ। ਪਸ਼ੂ ਵੀ ਸੁੱਖ ਲੈਂਦੇ ਆ, ਹਨਾ, ਵਧੀਆ ਆਪਦਾ ਆਰਾਮ ਨਾਲ। ਬਾਹਲੇ ਪਾਸਿਓਂ ਨਹੀਂ ਬਹੁਤਾ ਤੇ ਘਰਾਂ ਥਾਵਾਂ ਦੇ ਵਿੱਚ ਤੂੜੀ ਬਾਹਰੋਂ ਲਿਆਉਣੀ ਪੈਂਦੀ ਆ। ਆਪਣੇ ਕੋਲੇ ਹੀ ਤੂੜੀ ਆ, ਕੋਲੇ ਹੀ ਪਾਣੀ ਆ, ਸਾਰਾ ਕੁਛ ਪਰਮਾਤਮਾ ਦਾ ਦਿੱਤਾ। ਸ਼ੁਕਰ ਆ ਵਾਹਿਗੁਰੂ ਦਾ ਵੀ ਪਰਮਾਤਮਾ ਨੇ ਮੱਝਾਂ ਗਾਵਾਂ ਦਿੱਤੀਆਂ, ਕੰਮ ਕਰਦੇ ਆ, ਤੰਦਰੁਸਤੀ ਦਿੱਤੀ ਆ। ਤੁਸੀਂ ਵੀ ਸ਼ੁਕਰ ਮਨਾਇਆ ਕਰੋ ਬਈ, ਲਾਂਭੇ ਨਾ ਦਿਆ ਕਰੋ ਪਰਮਾਤਮਾ ਨੂੰ। ਜੋ ਮੈਂ ਤਾਂ ਇਹ ਕਹਿੰਦੀ ਹੁੰਦੀ, ਪਰਮਾਤਮਾ ਜੋ ਕਰਦਾ ਚੰਗਾ ਕਰਦਾ। ਤੇ ਇਸ ਤਰ੍ਹਾਂ ਆਪਣੀ ਬਿਜੀ ਲਾਈਫ ਲੰਘ ਜਾਂਦੀ ਹੈ ਜੀ ਸਾਰੀ ਦਿਹਾੜੀ ਕੰਮ ਕਾਰ ਕਰਦਿਆਂ, ਹਨਾ। ਤੇ ਚਲੋ, ਜਿੰਨਾ ਚਿਰ ਨਹੀਂ ਧੁੱਪ ਨਿਕਲਦੀ ਹੈ ਬਾਹਰ, ਓਨਾ ਟਾਈਮ ਅੰਦਰੋਂ ਹਵਾ ਲੱਗ ਜੂਗੀ ਤੇ ਰੂਹ ਨੂੰ ਸਕੂਨ ਮਿਲਦਾ ਕੰਮ ਕਰਕੇ। ਭਾਵੇਂ ਮੇਰਾ ਗੋਡਾ ਦੁਖਦਾ, ਪਰ ਫਿਰ ਵੀ ਮੇਰਾ ਅੰਦਰਲਾ ਮਨ ਜਿਹੜਾ ਉਹ ਕੰਮ ਕਰਨ ਨੂੰ ਤਾਂਘਦਾ, ਮੈਂ ਪਸ਼ੂਆਂ 'ਚ ਜਾਵਾਂ। ਖੇਤ ਬੰਨੇ ਵੀ ਚਾਹ ਪਾਣੀ ਮੈਨੂੰ ਲੈ ਕੇ ਜਾਣਾ ਪੈਂਦਾ, ਕਬੀਲਦਾਰੀ 'ਚ ਕਈ ਵਾਰ ਅਜਿਹੇ ਥਾਵਾਂ 'ਤੇ ਜਿੱਥੇ ਮੈਨੂੰ ਜਾਣਾ ਪੈਂਦਾ, ਪਰ ਫਿਰ ਵੀ ਮੈਂ ਸੁਬਾਹ ਸ਼ਾਮ ਕੰਮ ਕਰਨਾ ਹੁੰਦਾ। ਦੁਪਹਿਰੇ ਦੁਪਹਿਰੇ ਮੈਂ ਜਾ ਆਉਣੀ ਹੁੰਦੀ ਹਾਂ, ਕਿਤੇ ਮਜਬੂਰੀ 'ਚ ਰਾਤ ਵੀ ਲਾਉਣੀ ਪੈ ਜਾਂਦੀ ਹੈ ਜੀ। ਬਿਜੀ ਲਾਈਫ ਚੱਲਦੀ ਹੈ ਤੇ ਸਾਉਣ ਦਾ ਮਹੀਨਾ ਤੇ ਪਰਮਾਤਮਾ ਦਾ ਸਾਰਾ ਕੁਛ ਦਿੱਤਾ, ਸ਼ੁਕਰ ਆ ਵਾਹਿਗੁਰੂ ਦਾ, ਪਰਮਾਤਮਾ ਸਭ ਨੂੰ ਦੇਈਂ।
ਤੇ ਆਪਾਂ ਇਹੋ ਜਿਹੀ ਟੈਨਸ਼ਨ ਨਹੀਂ ਲੈਂਦੇ ਪੈਸੇ ਧੇਲੇ ਵਾਲੀ, ਸੁੱਖ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਚਲੋ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ। ਓਕੇ, ਬਾਏ ਜੀ।